ਆਪ੍ਰੇਸ਼ਨ ਸਿੰਦੂਰ ਦੇ ਉੱਤੇ ਫੌਜ ਮੁਖੀਆ ਦੀ ਪਹਿਲੀ ਤਸਵੀਰ। ਤਿੰਨੋਂ ਫੌਜਾਂ ਦੇ ਮੁਖੀਆਂ ਨੇ ਇਹ ਪੂਰਾ ਆਪਰੇਸ਼ਨ LIVE ਦੇਖਿਆ ਸੀ। ਸੱਤ ਮਈ ਦੀ ਰਾਤ ਨੂੰ ਇਹ ਤਸਵੀਰਾਂ ਜਿਹੜੀਆਂ ਕੈਦ ਕੀਤੀਆਂ ਗਈਆਂ। ਫੌਜ ਮੁਖੀਆਂ ਨੇ ਆਪ੍ਰੇਸ਼ਨ ਸਿੰਦੂਰ ਦੇ ਉੱਤੇ ਪੂਰੀ ਨਜ਼ਰ ਰੱਖੀ ਤੇ ਇੱਕ ਤਰੀਕੇ ਨਾਲ ਪੂਰਾ ਜੁਆਇੰਟ ਆਪਰੇਸ਼ਨ ਸੀ। ਸੱਤ ਅਤੇ ਅੱਠ ਮਈ ਦੀ ਰਾਤ ਨੂੰ ਕਰੀਬ ਰਾਤ ਇੱਕ ਵੱਜ ਕੇ ਪੰਜ ਮਿੰਟ ਦੇ ਉੱਤੇ ਆਪ੍ਰੇਸ਼ਨ ਸਿੰਦੂਰ ਲਾਂਚ ਕੀਤਾ ਗਿਆ, ਜਿਸ ਦੇ ਵਿੱਚ ਜਿਹੜੇ ਪਾਕਿਸਤਾਨ ਦੇ ਵਿੱਚ ਦਹਿਸ਼ਤਗਰਦਾਂ ਦੇ ਟਿਕਾਣੇ ਸੀ ਉਹਨਾਂ ਨੂੰ ਟਾਰਗੇਟ ਕੀਤਾ ਗਿਆ। ਨੌਂ ਟਿਕਾਣਿਆਂ ਦੇ ਉੱਤੇ ਮਿਜ਼ਾਈਲਾਂ ਜਾਂ ਬੰਬ ਸੁੱਟੇ ਗਏ ਤੇ ਉਹਨਾਂ ਨੂੰ ਨੇਸਤਾ ਨਾਬੂਦ ਕਰ ਦਿੱਤਾ ਗਿਆ। ਉਸ ਦੇ ਵਿੱਚ ਨੇਵੀ, ਉਸ ਦੇ ਵਿੱਚ ਏਅਰ ਫੋਰਸ, ਉਸ ਦੇ ਵਿੱਚ ਜਿਹੜੀ ਸਾਡੀ ਆਰਮੀ ਹੈ, ਤਿੰਨਾਂ ਦੇ ਵੱਲੋਂ ਬਿਲਕੁਲ ਇਸ ਤਰੀਕੇ ਨਾਲ ਇੱਕ ਜੁਆਇੰਟ ਆਪਰੇਸ਼ਨ ਚਲਾਇਆ ਗਿਆ ਕਿ ਸਾਰੇ ਇੱਕ ਦੂਜੇ ਦੇ ਕੰਟੈਕਟ ਦੇ ਵਿੱਚ ਸੀ ਔਰ ਪੂਰੀਆਂ ਫੌਜਾਂ ਬਿਲਕੁਲ ਅਲਰਟ ਦੇ ਉੱਤੇ ਸਨ ਤੇ ਇੱਕ ਪੂਰਾ ਕੰਟਰੋਲ ਰੂਮ ਬਣਾਇਆ ਗਿਆ ਸੀ। ਉਸ ਕੰਟਰੋਲ ਰੂਮ ਦੇ ਵਿੱਚ ਹਰ ਇੱਕ ਪਲ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਸੀ। ਖੁਦ ਤਿੰਨੋਂ ਫੌਜਾਂ ਦੇ ਮੁਖੀ ਇਸ ਦੇ ਵਿੱਚ ਨਜ਼ਰ ਆ ਰਹੇ ਨੇ ਤਸਵੀਰਾਂ ਦੇ ਵਿੱਚ, ਜਿਹੜੇ ਉਹਨਾਂ ਦੇ ਵੱਲੋਂ ਪੂਰੀ ਨਜ਼ਰ ਰੱਖੀ ਜਾ ਰਹੀ ਸੀ। ਆਪਣੇ ਆਪ ਦੇ ਵਿੱਚ ਬਹੁਤ ਖਾਸ ਹੈ ਕਿਉਂਕਿ ਜਿਹੜਾ ਪੂਰਾ ਆਪਰੇਸ਼ਨ ਸੀ ਉਸ ਨੂੰ ਬੇਸ਼ੱਕ ਜਿਹੜੇ ਸਾਡੇ ਦੇਸ਼ ਦੇ ਜਵਾਨ ਨੇ ਉਹ ਅੰਜਾਮ ਦੇ ਰਹੇ ਸਨ, ਪਰ ਜਿਹੜੇ ਵੱਡੇ ਅਧਿਕਾਰੀ ਸੀ ਉਹਨਾਂ ਦੀ ਵੀ ਨਜ਼ਰ, ਜਿਨ੍ਹਾਂ ਜਿਨ੍ਹਾਂ ਦੀ ਨੌਲੇਜ ਦੇ ਵਿੱਚ ਸੀ ਇਹ ਕਿ ਆਪਰੇਸ਼ਨ ਨੂੰ ਅੱਜ ਅੰਜਾਮ ਦਿੱਤਾ ਜਾਣਾ ਹੈ, ਅੱਜ ਬਿਲਕੁਲ ਤਿਆਰੀ ਕਰ ਲਈ ਗਈ ਹੈ, ਲਾਂਚ ਕਰ ਦਿੱਤਾ ਜਾਏਗਾ ਰਾਤ ਨੂੰ, ਤਾਂ ਉਹ ਤੁਸੀਂ ਕਹਿ ਸਕਦੇ ਹੋ ਕਿ ਸਾਰੇ ਬਿਲਕੁਲ ਸਟੈਂਡ ਬਾਈ ਮੋਡ ਦੇ ਉੱਤੇ ਸੀ, ਹਰ ਇੱਕ ਪਲ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਸੀ। ਤਾਂ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਆਪ੍ਰੇਸ਼ਨ ਸਿੰਦੂਰ ਦੀਆਂ। ਸੱਤ ਅਤੇ ਅੱਠ ਮਈ ਦੀ ਰਾਤ ਨੂੰ ਇਹ ਪੂਰਾ ਜਿਹੜਾ ਆਪਰੇਸ਼ਨ ਅੰਜਾਮ ਦਿੱਤਾ ਗਿਆ। ਸੱਤ ਮਈ ਦੀ ਰਾਤ ਹੀ ਆਪਾਂ ਕਹੀਏ ਕਿ ਅੱਠ ਤਰੀਕ ਉਸ ਸਮੇਂ ਚੜ੍ਹ ਚੁੱਕੀ ਸੀ। ਸਵੇਰੇ ਇੱਕ ਵੱਜ ਕੇ ਪੰਜ ਮਿੰਟ ਦੇ ਉੱਤੇ ਜਿਹੜਾ ਇਹ ਇਹ ਦਿੱਤਾ ਗਿਆ ਪੂਰਾ ਅੰਜਾਮ।